ਨਮਸਕਾਰ, akashvani ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ pardeshikkhabhran ਸੁਣੋ। ਕੇਂਦਰੀ ਜਾਂਚ ਬਿਊਰੋ ਨੇ ਬਿਹਾਰ ਵਿਚ ਰਾਸ਼ਟਰੀ ਯੋਗਤਾ ਦਾਖਲਾ ਪ੍ਰੀਖਿਆ NEET U G paper leak ਮਾਮਲੇ ਵਿਚ ਤੇਰਾਂ ਮੁਲਜ਼ਮਾਂ ਖਿਲਾਫ਼ ਕੱਲ੍ਹ ਪਹਿਲੀ ਚਾਰਜ ਸ਼ੀਟ ਦਾਖਲ ਕੀਤੀ। ਇਸ ਮਾਮਲੇ ਵਿਚ ਮੁੱਖ ਮੁਲਜ਼ਮ ਮਨੀਸ਼ ਪ੍ਰਕਾਸ਼, ਸਿਕੰਦਰ ਯਾਦਵੇਂਦੂ ਅਤੇ ਗਿਆਰਾਂ ਹੋਰ ਖਿਲਾਫ਼ ਮਾਮਲਾ ਦਰਜ ਕੀਤਾ ਗਿਐ। ਬਿਹਾਰ ਪੁਲਿਸ ਦੀ ਆਰਥਿਕ ਅਪਰਾਧ ਯੂਨਿਟ ਨੇ ਪ੍ਰਸ਼ਨ ਪੱਤਰ ਲੀਕ ਮਾਮਲੇ ਵਿਚ ਇਕ ਸੰਗਠਿਤ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼ ਕੀਤੈ। ਜਾਂਚ ਏਜੰਸੀ ਨੇ ਸਬੂਤ ਇਕੱਠੇ ਕਰਨ ਲਈ ਐਡਵਾਂਸ ਫੋਰੈਂਸਿਕ ਤਕਨੀਕ, ਆਰਟੀਫਿਸ਼ਲ ਇੰਟੈਲੀਜੈਂਸ ਅਤੇ ਸੀ ਸੀ ਟੀ ਵੀ ਫੁਟੇਜ ਦੀ ਵਰਤੋਂ ਕੀਤੀ। ਨੀਟ ਯੂਜੀ ਪੇਪਰ ਲੀਕ ਮਾਮਲੇ ਦੀ ਕੇਂਦਰੀ ਜਾਂਚ ਬਿਊਰੋ ਵੱਲੋਂ ਜਾਂਚ ਕੀਤੇ ਜਾਣ ਤੇ ਲੋਕਾਂ ਨੂੰ ਕਾਫ਼ੀ ਤਸੱਲੀ ਮਿਲੀ ਐ। ਮੋਗਾ ਦੇ ਰਹਿਣ ਵਾਲੇ ਪ੍ਰੋਫੈਸਰ ਗੁਰਪ੍ਰੀਤ ਸਿੰਘ ਘਾਲੀ ਇਸ ਮਾਮਲੇ ਵਿਚ ਅਦਾਲਤ ਦੇ ਫੈਸਲੇ ਤੋਂ ਬਹੁਤ ਖੁਸ਼ ਨੇ।
ਮਾਨਯੋਗ ਸੁਪਰੀਮ ਕੋਰਟ ਨੇ ਆਪਣਾ ਡਿਸੀਜਨ ਦਿੱਤਾ ਹੈ ਕਿ ਦੁਬਾਰਾ ਐਗਜ਼ਾਮ ਨਹੀਂ ਹੋਏਗਾ। ਇਹ ਅੱਛਾ ਡਿਸੀਜਨ ਹੈ, ਕਿਉਂਕਿ ਜਿਹੜੇ ਬੱਚਿਆਂ ਨੇ ਬਹੁਤ ਸਮੇਂ ਤੱਕ ਆਪਣੀ ਪ੍ਰੈਪਰੇਸ਼ਨ ਕੀਤੀ ਹੁੰਦੀ ਹੈ ਤੇ ਜਦ ਐਗਜ਼ਾਮ ਹੋ ਜਾਂਦਾ ਹੈ, ਨੈਚੁਰਲ ਹੈਗਾ ਇਹ ਬੱਚਿਆਂ ਦੇ ਵਿੱਚ ਇੰਟਰਸਟ ਇਦਾਂ ਦਾ ਹੁੰਦਾ ਹੈ ਕਿ ਉਹ ਬੱਚੇ ਜਿਹੜੇ ਹੈਗੇ ਉਹ ਪੜ੍ਹਨਾ ਛੱਡ ਦਿੰਦੇ ਹੈਗੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਸਾਡਾ ਪੇਪਰ ਅੱਛਾ ਹੋ ਗਿਆ ਔਰ ਸਾਡਾ ਪੇਪਰ ਕਲੀਅਰ ਹੋ ਜਾਏਗਾ ਔਰ ਸਮਾਂ ਰਹਿੰਦਿਆਂ ਉਹਨਾਂ ਦੀਆਂ ਐਡਮਿਸ਼ਨਸ ਵੀ ਹੋ ਜਾਣਗੀਆਂ। ਇਸ ਕਰਕੇ ਇਹ ਬਹੁਤ ਵਧੀਆ ਜਿਹੜਾ ਹੈਗਾ ਉਹ ਡਿਸੀਜਨ ਹੈ ਔਰ ਇਸੇ ਤਰ੍ਹਾਂ ਹੀ ਹੋਣਾ ਚਾਹੀਦਾ ਸੀਗਾ। ਇਹਦੇ ਵਿੱਚ ਬੱਚਿਆਂ ਦਾ ਫਾਇਦਾ ਹੋਏਗਾ।
ਫਾਜ਼ਿਲਕਾ ਤੋਂ ਸੀਨੀਅਰ ਸਿਟੀਜ਼ਨ ਸ਼ਸ਼ੀਕਾਂਤ ਮੰਨਦੇ ਨੇ ਕਿ ਇਸ ਮਾਮਲੇ ਵਿਚ ਸਰਕਾਰ ਵੱਲੋਂ ਕੀਤੀ ਜਾਂਚ ਨਾਲ ਵਿਦਿਆਰਥੀਆਂ ਦਾ ਭਰੋਸਾ ਕਾਇਮ ਹੋਵੇਗਾ।
ਸਰਕਾਰ ਨੇ ਨੀਟ ਨੂੰ ਲੈ ਕੇ ਜੋ ਫੈਸਲਾ ਕੀਤਾ ਹੈ ਔਰ ਜੋ ਜਾਂਚ ਪੜਤਾਲ ਕੀਤੀ ਹੈ, ਬਹੁਤ ਹੀ ਸੁਚੱਜੇ ਢੰਗ ਨਾਲ ਕੀਤੀ ਹੈ। ਅਪਰਾਧੀਆਂ ਨੂੰ ਫੜਿਆ ਹੈ ਔਰ ਜੋ ਹੁਣ ਫੈਸਲਾ ਕੀਤਾ ਹੈ, ਉਸ ਦੇ ਨਾਲ ਸਟੂਡੈਂਟਸ ਦਾ ਔਰ ਉਹਨਾਂ ਦੇ ਪੇਰੈਂਟਸ ਦਾ ਮੋਰਲ ਵਧਿਆ ਹੈ ਔਰ ਅਨਿਯਮਿਤਤਾ ਦੀ ਸਥਿਤੀ ਖਤਮ ਹੋ ਗਈ ਹੈ। ਕਾਉਂਸਲਿੰਗ ਸ਼ੁਰੂ ਕੀਤੀ ਜਾ ਰਹੀ ਹੈ। ਬਹੁਤ ਹੀ ਅੱਛਾ ਫੈਸਲਾ ਹੈ।
ਯੂ ਪੀ ਆਈ ਆਧਾਰਿਤ ਲੈਣ ਦੇਣ ਇਸ ਸਾਲ ਜੁਲਾਈ ਵਿਚ ਵੱਧ ਕੇ ਵੀਹ ਲੱਖ ਚੌਂਹਠ ਹਜ਼ਾਰ ਕਰੋੜ ਰੁਪਏ ਹੋ ਗਿਐ। National Payment Corporation of India ਨੇ ਕੱਲ੍ਹ ਇਸ ਸਬੰਧ ਵਿਚ ਅੰਕੜੇ ਜਾਰੀ ਕੀਤੇ। ਇਸ ਰਿਪੋਰਟ ਵਿਚ ਕਿਹਾ ਗਿਐ ਕਿ ਸਾਲ ਦਰ ਸਾਲ ਆਧਾਰ ਤੇ ਯੂ ਪੀ ਆਈ ਲੈਣ ਦੇਣ ਵਿਚ ਪੈਂਤੀ ਫੀਸਦ ਵਾਧਾ ਹੋਇਐ। ਭਾਰਤੀ ਰਿਜ਼ਰਵ ਬੈਂਕ ਦੀ ਤਾਜ਼ਾ ਰਿਪੋਰਟ ਮੁਤਾਬਕ ਭਾਰਤ ਆਪਣੀ ਮਜ਼ਬੂਤ ਡਿਜੀਟਲ ਪ੍ਰਣਾਲੀ ਅਤੇ ਨੀਤੀਗਤ ਪਹਿਲ ਕਦਮੀਆਂ ਕਾਰਨ ਦੁਨੀਆ ਦੀ ਸਭ ਤੋਂ ਤੇਜ਼ੀ ਨਾਲ ਵੱਧ ਰਹੀ ਡਿਜੀਟਲ ਅਰਥ ਵਿਵਸਥਾ ਬਣਨ ਲਈ ਇਕ ਮੋਹਰੀ ਦੇਸ਼ ਵਜੋਂ ਉੱਭਰਿਐ। ਜੁਲਾਈ ਵਿਚ ਕੁੱਲ ਯੂ ਪੀ ਆਈ ਲੈਣ ਦੇਣ ਚਾਰ ਫੀਸਦ ਵੱਧ ਕੇ ਚੌਦਾਂ ਅਰਬ ਚੁਤਾਲੀ ਕਰੋੜ ਰੁਪਏ ਹੋ ਗਿਐ। ਔਸਤ ਰੋਜ਼ਾਨਾ ਲੈਣ ਦੇਣ ਛਿਆਲੀ ਕਰੋੜ ਸੱਠ ਲੱਖ ਰੁਪਏ ਰਿਹੈ। ਐਨਫੋਰਸਮੈਂਟ ਡਾਇਰੈਕਟੋਰੇਟ ਈ ਡੀ ਨੇ punjab ਕਾਂਗਰਸ ਦੇ ਸੀਨੀਅਰ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਟੈਂਡਰ ਵੰਡ ਘੋਟਾਲੇ ਵਿਚ ਗ੍ਰਿਫ਼ਤਾਰ ਕਰ ਲਿਐ। ਸਟੇਟ ਵਿਜੀਲੈਂਸ ਦਫ਼ਤਰ ਨੇ ਇਸ ਘਪਲੇ ਦਾ ਪਰਦਾਫਾਸ਼ ਕੀਤਾ ਸੀ। ਡਾਇਰੈਕਟੋਰੇਟ ਨੇ ਭੂਸ਼ਣ ਆਸ਼ੂ ਤੋਂ ਮੰਡੀਆਂ ਚੋਂ ਅਨਾਜ ਦੀ ਢੋਆ ਢੁਆਈ ਨਾਲ ਜੁੜੇ ਘੋਟਾਲੇ 'ਚ ਪੁੱਛਗਿੱਛ ਕੀਤੀ ਤੇ ਤਸੱਲੀ ਬਖਸ਼ ਜਵਾਬ ਨਾ ਮਿਲਣ ਤੇ ਆਸ਼ੂ ਨੂੰ ਗ੍ਰਿਫ਼ਤਾਰ ਕਰ ਲਿਐ।
ਅਲਿਮਕੋ ਕਾਨਪੁਰ ਅਤੇ ਰੈੱਡ ਕਰਾਸ ਸੁਸਾਇਟੀ ਫਰੀਦਕੋਟ ਵੱਲੋਂ General Insurance Corporation of India ਦੇ ਸਹਿਯੋਗ ਨਾਲ ਵਿਸ਼ੇਸ਼ ਲੋੜਾਂ ਵਾਲੇ ਦਿਵਿਆਂਗ ਵਿਅਕਤੀਆਂ ਨੂੰ ਸੀ ਐਸ ਆਰ ਸਕੀਮ ਅਤੇ ਭਾਰਤ ਸਰਕਾਰ ਦੀ ਏਡਿਪ ਸਕੀਮ ਤਹਿਤ ਲੋੜੀਂਦੇ ਸਹਾਇਤਾ ਉਪਕਰਨ ਉਪਲਬਧ ਕਰਵਾਉਣ ਵਾਸਤੇ ਫਰੀਦਕੋਟ ਜ਼ਿਲ੍ਹੇ ਅੰਦਰ ਵੱਖ ਵੱਖ ਥਾਵਾਂ ਤੇ ਮੈਡੀਕਲ ਜਾਂਚ ਕੈਂਪ ਲਗਾਏ ਗਏ ਸਨ, ਜਿਸ ਵਿੱਚ ਵਿਸ਼ੇਸ਼ ਜ਼ਰੂਰਤਾਂ ਵਾਲੇ ਦਿਵਿਆਂਗ ਵਿਅਕਤੀਆਂ ਦੀ ਜਾਂਚ ਵਿਸ਼ੇਸ਼ ਮਾਹਿਰਾਂ ਦੀ ਟੀਮ ਵੱਲੋਂ ਕੀਤੀ ਗਈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡਿਪਟੀ ਕਮਿਸ਼ਨਰ ਵਿਨੀਤ ਕੁਮਾਰ ਨੇ ਦੱਸਿਆ ਕਿ ਕੈਂਪ ਦੌਰਾਨ ਜ਼ਿਲ੍ਹੇ ਦੇ ਦੋ ਸੌ ਤਰਵੰਜਾ ਵਿਅਕਤੀਆਂ ਨੂੰ ਸੂਚੀਬੱਧ ਕੀਤਾ ਗਿਆ ਤੇ ਇਨ੍ਹਾਂ ਵਿੱਚੋਂ ਕੋਈ ਇਕਹੱਤਰ ਲੱਖ ਤੋਂ ਵੱਧ ਦੀ ਕੀਮਤ ਦਾ ਸਾਮਾਨ General Insurance Corporation of India ਵੱਲੋਂ ਸੀ ਐਸ ਆਰ ਸਕੀਮ ਤਹਿਤ ਦਿੱਤਾ ਜਾਵੇਗਾ। ਇਸ ਵਿੱਚ ਮੋਟਰਾਈਜ਼ਡ ਟਰਾਈਸਾਈਕਲ, ਵੀਲਚੇਅਰ, ਘੱਟ ਸੁਣਨ ਵਾਲੇ ਵਿਅਕਤੀਆਂ ਨੂੰ ਕੰਨਾਂ ਦੀਆਂ ਮਸ਼ੀਨਾਂ, ਨੇਤਰਹੀਣ ਵਿਅਕਤੀਆਂ ਲਈ ਸਮਾਰਟਫੋਨ, ਬੱਚਿਆਂ ਲਈ ਐਮ ਆਰ ਕਿੱਟਾਂ, ਚੱਲਣ ਫਿਰਨ ਤੋਂ ਅਸਮਰੱਥ ਵਿਅਕਤੀਆਂ ਲਈ ਵਿਸਾਖੀਆਂ ਤੇ ਕੈਲੀਪਰ ਦਿੱਤੇ ਜਾਣਗੇ। ਉੱਤਰਾਖੰਡ ਵਿੱਚ ਮੀਂਹ ਅਤੇ ਜ਼ਮੀਨ ਖਿਸਕਣ ਕਾਰਨ ਕੇਦਾਰਨਾਥ ਯਾਤਰਾ ਅਗਲੇ ਹੁਕਮਾਂ ਤੱਕ ਰੋਕ ਦਿੱਤੀ ਗਈ ਹੈ। ਕੌਮੀ ਆਫਤ ਪ੍ਰਤੀਕਿਰਿਆ ਬਲ, ਸੂਬਾ ਆਫਤ ਪ੍ਰਤੀਕਿਰਿਆ ਬਲ, ਜ਼ਿਲ੍ਹਾ ਆਫਤ ਪ੍ਰਤੀਕਿਰਿਆ ਬਲ, ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਤਾਲਮੇਲ ਉਪਰਾਲਿਆਂ ਨਾਲ ਯਾਤਰਾ ਮਾਰਗ ਤੇ ਫਸੇ ਦੋ ਹਜ਼ਾਰ ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਬਚਾਇਆ ਗਿਐ। ਕੱਲ੍ਹ ਹੈਲੀਕਾਪਟਰ ਰਾਹੀਂ ਭਿੰਬਲੀ, ਰਾਮਬਾੜਾ ਤੇ ਲਿਨਚੋਲੀ ਤੋਂ ਕਰੀਬ ਚਾਰ ਸੌ ਪੱਚੀ ਯਾਤਰੀਆਂ ਨੂੰ ਬਚਾਇਆ ਗਿਆ। ਸੋਨ ਪ੍ਰਯਾਗ ਤੇ ਭਿੰਬਲੀ ਵਿਚਕਾਰ ਫਸੇ ਇੱਕ ਹਜ਼ਾਰ ਸੌ ਵਿਦਿਆਰਥੀਆਂ ਨੂੰ ਸੁਰੱਖਿਅਤ ਬਚਾ ਲਿਆ ਗਿਐ। ਪੈਰਿਸ ਓਲੰਪਿਕ ਦੇ ਪੂਲ ਬੀ ਵਿੱਚ ਭਾਰਤ ਹਾਕੀ 'ਚ ਅੱਜ ਆਪਣਾ ਆਖਰੀ ਲੀਗ ਮੈਚ ਆਸਟ੍ਰੇਲੀਆ ਖਿਲਾਫ਼ ਖੇਡੇਗਾ। ਭਾਰਤੀ ਸਮੇਂ ਮੁਤਾਬਕ ਇਹ ਮੈਚ ਸ਼ਾਮ ਪੌਣੇ ਪੰਜ ਵਜੇ ਸ਼ੁਰੂ ਹੋਵੇਗਾ। ਤੁਲਿਕਾ ਮਾਨ ਜੂਡੋ ਵਿੱਚ ਔਰਤਾਂ ਦੇ ਅਠੱਤਰ ਕਿਲੋ ਭਾਰ ਵਰਗ ਵਿੱਚ ਕਿਊਬਾ ਦੀ ਇਡਾਲਿਸ ਓਰਟਿਸ ਨਾਲ ਭਿੜੇਗੀ। ਦੂਜੇ ਪਾਸੇ ਮਰਦਾਂ ਦੀ ਡਿੰਗੀ ਸੇਲਿੰਗ ਵਿੱਚ ਵਿਸ਼ਨੂੰ ਸਰਵਨਨ ਆਪਣੀ ਤੀਜੀ ਤੇ ਚੌਥੀ ਦੌੜ ਖੇਡੇਗਾ, ਜਦਕਿ ਔਰਤਾਂ ਦੀ ਡਿੰਗੀ ਵਿੱਚ ਨੇਤਰਾ ਕੁਮਨਨ ਆਪਣੀ ਦੂਜੀ ਤੇ ਤੀਜੀ ਦੌੜ ਖੇਡੇਗੀ। ਐਥਲੈਟਿਕਸ ਮੁਕਾਬਲਿਆਂ ਦੇ ਦੂਜੇ ਦਿਨ ਪਾਰੁਲ ਚੌਧਰੀ ਆਪਣੀ ਓਲੰਪਿਕ ਮੁਹਿੰਮ ਦੀ ਸ਼ੁਰੂਆਤ ਔਰਤਾਂ ਦੀ ਪੰਜ ਹਜ਼ਾਰ ਮੀਟਰ ਦੌੜ ਦੇ ਪਹਿਲੇ ਗੇੜ ਵਿੱਚ ਕਰੇਗੀ ਅਤੇ ਤਜਿੰਦਰਪਾਲ ਸਿੰਘ ਤੂਰ ਮਰਦਾਂ ਦੇ ਸ਼ਾਟਪੁੱਟ ਮੁਕਾਬਲੇ 'ਚ ਆਪਣੀ ਓਲੰਪਿਕ ਮੁਹਿੰਮ ਦੀ ਸ਼ੁਰੂਆਤ ਕਰਨਗੇ। ਤੇ ਇਸ ਦੇ ਨਾਲ ਹੀ pardeshikkhabhran ਖਤਮ ਹੋਈਆਂ। ਨਮਸਕਾਰ।